ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ। ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂਗਾ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇਦਾਂ ਹੀ ਕਰੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਜੀ ਆਓ।
ਮੈਨੂੰ ਲੱਗਦਾ ਅਸੀਂ ਤਾਂ ਬੋਲਦੇ ਰਹੇ ਹਾਂ ਫਿਲਮ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖ ਲਿਆ। ਬਾਕੀ ਦਰਸ਼ਕਾਂ ਨੂੰ ਅਸੀਂ ਇਸ ਮੰਚ ਤੋਂ ਅਪੀਲ ਕਰਾਂਗੇ ਕਿ ਫਿਲਮ ਤੁਸੀਂ ਜ਼ਰੂਰ ਵੇਖਣ ਜਾਓ। ਜਦੋਂ ਤੁਸੀਂ ਸਾਰੇ ਕਹਿੰਦੇ ਹੋ ਕਿ ਕੋਈ ਚੱਜ ਦੀ ਫਿਲਮ ਨਹੀਂ ਆਉਂਦੀ, ਕੋਈ ਹਟ ਕੇ ਫਿਲਮ ਨਹੀਂ ਆਉਂਦੀ, ਹੁਣ ਇਸ ਟੀਮ ਨੇ ਇੱਕ ਹਟ ਕੇ ਫਿਲਮ ਬਣਾਈ ਹੈ। ਪ੍ਰੋਡਿਊਸਰਸ ਨੇ ਬੜੇ ਹੌਸਲੇ ਨਾਲ ਇਸ ਉੱਤੇ ਪੈਸਾ ਲਾਇਆ ਹੈ। ਬਲਰਾਜ ਦੀ ਕਲਮ ਤੇ ਉਹਦੀ ਨਿਰਦੇਸ਼ਨ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਸਾਡੇ ਸਾਰੇ ਐਕਟਰਸ ਨੇ, ਔਰ ਇਸ ਕਰਕੇ ਨਹੀਂ ਕਿ ਟੀਮ ਕਰਕੇ ਤਾਰੀਫ ਕਰ ਰਹੇ ਹਾਂ, ਬਾਕੀ ਫਿਲਮ ਦੇਖਣ ਯੋਗ ਹੈ। ਤੁਹਾਡੇ ਰਾਹੀਂ ਅਪੀਲ ਕਰਾਂਗੇ ਕਿ ਸਾਰੇ ਫਿਲਮ ਵੇਖਣ ਜਾਣ।
ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ। ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂਗਾ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇਦਾਂ ਹੀ ਕਰੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਜੀ ਆਓ।
ਮੈਨੂੰ ਲੱਗਦਾ ਅਸੀਂ ਤਾਂ ਬੋਲਦੇ ਰਹੇ ਹਾਂ ਫਿਲਮ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖ ਲਿਆ। ਬਾਕੀ ਦਰਸ਼ਕਾਂ ਨੂੰ ਅਸੀਂ ਇਸ ਮੰਚ ਤੋਂ ਅਪੀਲ ਕਰਾਂਗੇ ਕਿ ਫਿਲਮ ਤੁਸੀਂ ਜ਼ਰੂਰ ਵੇਖਣ ਜਾਓ। ਜਦੋਂ ਤੁਸੀਂ ਸਾਰੇ ਕਹਿੰਦੇ ਹੋ ਕਿ ਕੋਈ ਚੱਜ ਦੀ ਫਿਲਮ ਨਹੀਂ ਆਉਂਦੀ, ਕੋਈ ਹਟ ਕੇ ਫਿਲਮ ਨਹੀਂ ਆਉਂਦੀ, ਹੁਣ ਇਸ ਟੀਮ ਨੇ ਇੱਕ ਹਟ ਕੇ ਫਿਲਮ ਬਣਾਈ ਹੈ। ਪ੍ਰੋਡਿਊਸਰਸ ਨੇ ਬੜੇ ਹੌਸਲੇ ਨਾਲ ਇਸ ਉੱਤੇ ਪੈਸਾ ਲਾਇਆ ਹੈ। ਬਲਰਾਜ ਦੀ ਕਲਮ ਤੇ ਉਹਦੀ ਨਿਰਦੇਸ਼ਨ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਸਾਡੇ ਸਾਰੇ ਐਕਟਰਸ ਨੇ, ਔਰ ਇਸ ਕਰਕੇ ਨਹੀਂ ਕਿ ਟੀਮ ਕਰਕੇ ਤਾਰੀਫ ਕਰ ਰਹੇ ਹਾਂ, ਬਾਕੀ ਫਿਲਮ ਦੇਖਣ ਯੋਗ ਹੈ। ਤੁਹਾਡੇ ਰਾਹੀਂ ਅਪੀਲ ਕਰਾਂਗੇ ਕਿ ਸਾਰੇ ਫਿਲਮ ਵੇਖਣ ਜਾਣ।